ਦੇ ਪ੍ਰਧਾਨ ਦੀਪਕ ਸਲਵਾਨ ਜੀ, ਰਾਜਾ ਵੜਿੰਗ ਜੀ ਦਾ ਔਰ ਉਹਨਾਂ ਦੇ ਨਾਲ ਜਿੰਨੀ ਸਮੁੱਚੀ ਲੀਡਰਸ਼ਿਪ ਆਈ ਆ, ਉਹਨਾਂ ਦਾ ਧੰਨਵਾਦ ਕਰਨਗੇ ਔਰ ਉਸ ਤੋਂ ਬਾਅਦ ਸਟੇਜ ਦੀ ਕਾਰਵਾਈ ਸਾਡੇ ਕੁਲਬੀਰ ਜੀਰਾ ਜੀ ਕਰਨਗੇ।
ਰਾਣਾ ਜੀ, ਇੱਕ ਸ਼ਾਰਟ ਕਰਨਾ ਤੁਹਾਡਾ ਪ੍ਰਿੰਸ ਸਾਰੇ ਕਲਪਨ ਲਈ ਹੈ। ਬੈਠ ਬੈਠ ਜਾਓ। ਨਹੀਂ ਸਾਰੇ ਇੱਥੇ।
ਪੰਡਾਲ ਦੇ ਵਿੱਚ ਕਾਂਗਰਸ ਨਾਲ ਪਿਆਰ ਕਰਨ ਵਾਲੇ ਜੁਝਾਰੂ ਵਰਕਰ ਸਾਹਿਬਾਨ, ਸਟੇਜ ਤੇ ਵਿਰਾਜਮਾਨ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਅਤੇ ਸਮੁੱਚੀ ਲੀਡਰਸ਼ਿਪ, ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਰੋਸ ਧਰਨਾ ਸਰਕਾਰ ਦੇ ਖਿਲਾਫ ਕਪੂਰਥਲੇ ਜ਼ਿਲ੍ਹੇ ਵੱਲੋਂ ਹੋ ਰਿਹਾ ਵਾ। ਪੰਜਾਬ ਵਾਸੀਆਂ ਨੂੰ ਅੱਜ ਤੋਂ 20 ਮਹੀਨੇ ਪਹਿਲਾਂ ਇਦਾਂ ਦਾ ਸ਼ਗੂਫਾ ਛੱਡ ਕੇ ਫਤਵਾ ਲਿਆ ਆਮ ਆਦਮੀ ਪਾਰਟੀ ਨੇ। ਇਹਨਾਂ 20 ਮਹੀਨਿਆਂ ਦੇ ਵਿੱਚ ਦਿੱਤਾ ਕੀ? ਟੈਂਕੀਆਂ ਦੇ ਉੱਤੇ ਸਾਡੇ ਟੀਚਰ ਚੜ੍ਹੇ ਹੋਏ ਨੇ। ਪਿਛਲੇ 6 ਮਹੀਨਿਆਂ ਤੋਂ ਇੱਕ ਸਾਡਾ ਗਵਰਨਮੈਂਟ EMPLOYEE ਟੈਂਕੀ ਤੇ ਬੈਠਾ ਔਰ ਉਹਦੀ ਹਰ ਹਫਤੇ 9 ਸਾਲਾਂ ਦੀ ਕੁੜੀ ਐਤਵਾਰ ਉਹਨੂੰ ਮਿਲਣ ਜਾਂਦੀ ਆਪਣੇ ਪਿਓ ਨੂੰ, ਮਗਰ ਇਹਨਾਂ ਨੂੰ ਦਰਦ ਨਹੀਂ ਆਇਆ। ਇਦਾਂ ਦੇ ਹਾਲਾਤ ਪੰਜਾਬ ਦੇ ਪੈਦਾ ਹੋ ਗਏ। ਭ੍ਰਸ਼ਟਾਚਾਰ ਦੇਖ ਲਓ, ਗੈਂਗਸਟਰਵਾਦ ਦੇਖ ਲਓ, ਕਿਸੇ ਵੀ ਇੱਕ ਵੀ ਤਰਜ਼ ਤੇ ਸਰਕਾਰ ਖਰੀ ਨਹੀਂ ਉਤਰੀ। ਅੱਜ ਸਾਡੇ ਵਧਣ ਦੀ ਲੋੜ ਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ, ਜੈ ਭਾਰਤ।
ਤੇ ਹੁਣ।